ਆਲੋ ਭਾਈ, ਲੈ ਆਓ, ਲੱਗੇ ਲੈ ਆਓ।
ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਸਾਡਾ ਪੰਜਾਬ ਸਰਕਾਰ ਦਾ, ਤੇ ਉਹਦੇ ਤਹਿਤ ਜਿਹੜਾ ਏਸੀਪੀ ਸੈਂਟਰਲ ਤੇ ਐਸਐਚਓ ਡਿਵੀਜ਼ਨ ਨੰਬਰ ਤਿੰਨ, ਇਹਨਾਂ ਦੀ ਟੀਮ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇਹਨਾਂ ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਕੋਲੋਂ ਪੰਜ ਸੌ ਪੰਜ ਗ੍ਰਾਮ ਹੈਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਹੈ, ਜਿਹੜੀ ਕਿ ਕਮਰਸ਼ੀਅਲ ਕੁਆਂਟੀਟੀ ਹੈ। ਤੇ ਅਸੀਂ ਜਿਹੜਾ ਹੈਗਾ ਐਫ ਆਈ ਆਰ ਰਜਿਸਟਰ ਕੀਤੀ ਹੈ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ। ਤੇ ਜਿਹੜੇ ਦੋ ਦੋਸ਼ੀ ਨੇ, ਇੱਕ ਦਾ ਨਾਮ ਮੁਨੀਸ਼ ਕੁਮਾਰ ਤੇ ਇੱਕ ਦਾ ਨਾਮ ਰਾਹੁਲ ਕੁਮਾਰ। ਦੋਨੋਂ ਬੇਸਿਕਲੀ ਇਹ ਯੂਪੀ ਦੇ ਰਹਿਣ ਵਾਲੇ ਨੇ, ਬਟ ਆਪਾਂ ਕਹਿ ਸਕਦੇ ਹਾਂ ਕਿ ਪਲੇ ਬੜ੍ਹੇ ਇੱਥੇ ਹੀ ਨੇ, ਇੱਥੇ ਹੀ ਪੜ੍ਹਾਈ ਕੀਤੀ ਹੈ। ਤੇ ਇਹਨਾਂ ਕੋਲੋਂ ਜਿਹੜੀ ਹੈ ਪੰਜ ਸੌ ਪੰਜ ਗ੍ਰਾਮ ਜਿਹੜੀ ਹੈ ਹੈਰੋਇਨ ਹੈ, ਉਹ ਅਸੀਂ ਨਾਕਾਬੰਦੀ ਕਰਕੇ, ਸਾਡੇ ਕੋਲ ਇਨਫੋਰਮੇਸ਼ਨ ਸੀਗੀ ਅੱਗੇ ਕਿਤੇ ਇਹ ਵੇਚਣ ਜਾ ਰਹੇ ਸੀਗੇ, ਤੇ ਉਹ ਅਸੀਂ ਰਿਕਵਰ ਕੀਤੀ ਹੈ। ਤੇ ਹੁਣ ਅਸੀਂ ਇਹਨਾਂ ਦਾ ਪੰਜ ਦਿਨ ਦਾ ਹੋਰ ਜਿਹੜਾ ਹੈ ਉਹ ਰਿਮਾਂਡ ਲਿੱਤਾ, ਪੁਲਿਸ ਰਿਮਾਂਡ। ਤੇ ਅੱਗੇ ਹੁਣ ਅਸੀਂ ਸਾਰਾ ਜਿਹੜਾ ਬੈਕਵਰਡ ਲਿੰਕ ਹੈ ਇਹਦੇ ਵਿੱਚ ਉਹ ਐਸਟੈਬਲਿਸ਼ ਕਰ ਰਹੇ ਹਾਂ ਕਿ ਇਹਨਾਂ ਨੇ ਕਿੱਥੋਂ ਲੈ ਕੇ ਆਏ ਨੇ ਇਹ, ਤੇ ਅੱਗੇ ਕਿੱਥੇ ਇਹ ਇਹਨਾਂ ਨੇ ਦੇਣਾ ਸੀਗਾ, ਜਾਂ ਇਸ ਤੋਂ ਪਹਿਲਾਂ ਵੀ ਇਹ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਨੇ। ਇਹਨਾਂ ਵਿੱਚੋਂ ਜਿਹੜਾ ਇੱਕ ਦੋਸ਼ੀ ਮੁਨੀਸ਼ ਕੁਮਾਰ ਹੈਗਾ, ਉਹਦੇ ਖਿਲਾਫ ਪਹਿਲਾਂ ਵੀ ਜਿਹੜੇ ਪੰਜ ਪਰਚੇ ਦਰਜ ਨੇ, ਜਿਹੜੇ ਕਿ ਸਨੈਚਿੰਗ ਦੇ ਨੇ, ਤੇ ਇੱਕ ਪਰਚਾ ਜਿਹੜਾ ਸਨੈਚਿੰਗ ਦੇ ਨਾਲ ਆਰਮਜ਼ ਐਕਟ ਵੀ ਲੱਗਿਆ ਹੋਇਆ ਹੈ। ਦੋ ਹਜ਼ਾਰ ਤੇਈ ਦੇ ਤਕਰੀਬਨ ਜਿਹੜੇ ਮੁਕੱਦਮੇ ਸਾਰੇ ਹੈਗੇ ਨੇ। ਉਸ ਤੋਂ ਬਾਅਦ ਬੇਲ ਆਊਟ, ਬੇਲ ਤੇ ਆ ਬਾਹਰ ਆ ਕੇ ਇਹਨੇ ਜਿਹੜਾ ਇਹ ਐਨਡੀਪੀਐਸ ਜਿਹੜਾ ਚਿੱਟੇ ਦਾ ਇਹ ਕੰਮ ਜਿਹੜਾ ਇਹ ਕਰਦਾ ਪਿਆ ਸੀਗਾ।
ਤੇ ਸਰ, ਜਿਹੜਾ ਰਾਹੁਲ ਕੁਮਾਰ ਇਹਦੇ ਨਾਲ ਦੂਜਾ ਅ, ਦੋਸ਼ੀ ਹੈਗਾ, ਇਹਦਾ ਨਾਲ ਕੀ ਰੋਲ ਹੈ? ਕੋਈ ਫਰੈਂਡ ਹੈ ਜਾਂ ਕੋਈ ਰਿਸ਼ਤੇਦਾਰ ਹੈ?
ਬਿਲਕੁਲ, ਇਹਦਾ ਇਹ ਦੋਸਤ ਹੈ ਜੀ ਪੁਰਾਣਾ, ਤੇ ਜਿਹੜਾ ਹੁਣ ਇਹਦੇ ਖਿਲਾਫ ਪਹਿਲਾਂ ਕੋਈ ਲੇਕਿਨ ਪਰਚਾ ਦਰਜ ਨਹੀਂ ਹੈਗਾ, ਬਟ ਇਹ ਜਿਹੜਾ ਇਹ ਕੰਮ ਸੀਗਾ, ਇਹ ਦੋਨੋਂ ਇਹ ਇਕੱਠੇ ਮਿਲ ਕੇ ਕਰਦੇ ਨੇ।
ਤੇ ਇੱਥੇ ਪੰਜ ਮੁਕਮ- ਮੁਕੱਦਮੇ ਜਿਹੜਾ ਪਹਿਲਾਂ ਦਰਜ ਸਨੈਚਿੰਗ ਦੇ ਹੈ ਜਿੱਦਾਂ, ਹਨਾ ਜੀ, ਇਹ ਨਸ਼ੇ ਵੱਲ ਕਿੱਦਾਂ, ਮਤਲਬ ਇਹ ਇਹਨੂੰ ਕੀ ਕੋਈ ਐਕਸਟਰਾ ਕੀ ਕੋਈ ਦਿਮਾਗ 'ਚ ਹੈ?
ਦੇਖੋ, ਕ੍ਰਾਈਮ ਹੈ ਜਿਹੜਾ ਕ੍ਰਿਮੀਨਲ ਮਾਈਂਡ ਹੈ, ਇਹਦੇ ਵਿੱਚ ਹੁਣ ਜਿਹੜਾ ਹੈਗਾ ਕਿ ਪੈਸਾ, ਲਾਲਚ।
ਲਾ ਲਓ।
ਸਰ, ਇਹਨਾਂ ਦੀ ਉਮਰ ਉੱਨੀ ਸਾਲ ਹੈ, ਇੱਕ ਦੀ ਵੀਹ ਸਾਲ ਹੈ। ਇਹ ਕਿੰਨੇ ਸਾਲ ਤੋਂ ਇਹ ਕੰਮ ਕਰ ਰਹੇ ਸੀਗੇ? ਉਮਰਾਂ ਤਾਂ ਛੋਟੀਆਂ ਹੀ ਦੋਨਾਂ ਦੀ।
ਦੇਖੋ, ਜਿਹੜੇ ਸਨੈਚਿੰਗ ਦੇ ਪਰਚੇ ਨੇ ਦੋ ਹਜ਼ਾਰ ਤੇਈ ਦੇ ਨੇ ਸਾਰੇ, ਤਾਂ ਮਤਲਬ ਉਦੋਂ ਇਹ ਅਠਾਰਾਂ ਸਾਲ ਦਾ ਸੀਗਾ।
ਜੀ।
ਤੇ ਉਸ ਤੋਂ ਬਾਅਦ ਬੇਲ ਹੋ ਜਾਂਦੀ ਹੈ। ਤੇ ਹੁਣ ਅਸੀਂ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕਿੰਨੀ ਦੇਰ ਤੋਂ ਇਹ ਸਾਰਾ ਇਹ ਕੰਮ ਇਹ ਕਰਦੇ ਪਏ ਨੇ।
ਖੁਦ ਕਰਦੇ ਨੇ ਨਸ਼ਾ, ਕਰਦੇ ਨੇ ਖੁਦ ਨਸ਼ਾ ਕਰਦੇ ਨੇ?
ਜਿਹੜੀ ਹਾਲ ਤੱਕ ਸਾਡੇ ਗੱਲ ਸਾਹਮਣੇ ਆਈ ਹੈ ਕਿ ਖੁਦ ਨਹੀਂ ਕਰਦੇ, ਅੱਗੇ ਸਿਰਫ ਇਹ ਵੇਚਦੇ ਨੇ।
ਸਰ, ਇਹਨਾਂ ਦੀ
ਬਿਲਕੁਲ, ਇਹ ਕਿਸੇ ਨੂੰ ਡਿਲੀਵਰੀ ਦੇਣ ਜਾ ਰਹੇ ਸੀਗੇ। ਸਾਡੇ ਕੋਲ ਇੰਟੈਲੀਜੈਂਸ ਇਨਪੁਟ ਸੀਗੀ ਤੇ ਉਹਦੇ ਵਿੱਚ ਏਸੀਪੀ ਸੈਂਟਰਲ ਤੇ ਐਸਐਚਓ ਤਿੰਨ ਦੀ ਟੀਮ ਨੇ ਜਿਹੜਾ ਇਹਨਾਂ ਨੂੰ ਨੈਬ ਕੀਤਾ।
ਸਰ, ਇਹਨਾਂ ਦੇ
ਸਰ, ਇਹਦੇ ਵਿੱਚ ਹੋਰ ਵੀ ਲੜਕੇ ਮੌਜੂਦ ਨੇ ਕੋਈ ਅਹ, ਕਿ ਜਾਂ ਦੋ ਹੀ ਸੀ?
ਉਹ ਇਨਵੈਸਟੀਗੇਸ਼ਨ ਦਾ ਦੇਖੋ ਪਾਰਟ ਹੈ, ਜਿਹੜਾ ਮੌਕੇ ਤੇ ਸਾਨੂੰ ਦੋ ਬੰਦੇ ਜਿਹੜੇ ਅਸੀਂ ਕਾਬੂ ਕੀਤੇ, ਉਹਨਾਂ ਕੋਲੋਂ ਰਿਕਵਰੀ ਹੋਈ ਹੈ। ਹੁਣ ਅੱਗੇ ਅਸੀਂ ਬੈਕਵਰਡ ਲਿੰਕ ਚੈੱਕ ਕਰਾਂਗੇ ਕਿੱਥੋਂ ਲੈ ਕੇ ਆਏ। ਉਹ ਇਹਨਾਂ ਨੇ ਦੱਸਿਆ ਸਾਨੂੰ, ਬਟ ਅਸੀਂ ਹਾਲੇ ਇਨਵੈਸਟੀਗੇਸ਼ਨ ਦਾ ਪਾਰਟ ਅਸੀਂ ਰਿਵੀਲ ਨਹੀਂ ਕਰ ਸਕਦੇ। ਉਹਨੂੰ ਪ੍ਰੋਪਰ ਅਸੀਂ ਚੇਨ ਜਿਹੜੀ ਅਸੀਂ ਬਣਾ ਕੇ ਚੱਲ ਰਹੇ ਹਾਂ। ਇਹ ਵੀ ਦੇਖ ਰਹੇ ਹਾਂ ਕਿ ਪਹਿਲਾਂ ਇਹ ਅਗਰ ਇਹਨਾਂ ਨੇ ਕਿਤੇ ਡਿਲੀਵਰੀ ਕੀਤੀ ਹੈ ਤਾਂ ਕਿੱਥੇ ਕਿੱਥੇ ਕੀਤੀ ਹੈ, ਕਿਹਨੂੰ ਕੀਤੀ ਹੈ। ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੋਏਗਾ ਤੇ ਅਸੀਂ ਉਹਨਾਂ ਨੂੰ ਐਫ ਆਈ ਆਰ ਦੇ ਵਿੱਚ ਲਿਆਵਾਂਗੇ ਇਨਵੈਸਟੀਗੇਸ਼ਨ ਦੇ ਵਿੱਚ ਤੇ ਉਹਨਾਂ ਨੂੰ ਵੀ ਅਰੈਸਟ ਕਰਾਂਗੇ।
ਸਰ, ਇਹਦਾ ਫੈਮਿਲੀ ਬੈਕਗ੍ਰਾਉਂਡ?
ਬੇਸਿਕਲੀ ਪੁਰਾਣੇ ਯੂਪੀ ਦੇ ਨੇ। ਇੱਥੇ ਵੀ ਆ ਕੇ ਪਹਿਲਾਂ ਕੋਈ ਇੱਕ ਜਿਹੜਾ ਮੁਨੀਸ਼ ਸੀਗਾ, ਹੌਜ਼ਰੀ ਦੇ ਵਿੱਚ ਕੰਮ ਕਰਦਾ ਸੀਗਾ। ਜਿਹੜਾ ਰਾਹੁਲ ਹੈ, ਉਹ ਵੀ ਛੋਟਾ ਮੋਟਾ ਕੰਮ ਕਰਦਾ। ਮਤਲਬ ਕਿ ਆਪਾਂ ਕਹਿ ਸਕਦੇ ਹਾਂ ਲੇਬਰਰ, ਜਿਹੜੀ ਦਿਹਾੜੀ ਵਾਲਾ ਕੰਮ ਜੇ ਤਕਰੀਬਨ ਉਹ ਕਰਦੇ ਨੇ।
ਸਰ, ਸਾਹਨੇਵਾਲ ਦੇ ਥਾਣੇ 'ਚ ਇਹਨਾਂ ਦੇ ਚਾਰ ਮਾਮਲੇ ਦਰਜ ਹੈ ਤੇ ਜਿਹਦੇ 'ਚ ਤਿੰਨ ਮਾਮਲੇ ਅੱਠਵੇਂ ਮਹੀਨੇ ਦੇ ਆ।
ਜੀ।
ਤਿੰਨ ਤਿੰਨ ਵਾਰ ਮਾਮਲੇ ਦਰਜ ਹੈ, ਇੱਕ ਵੀਹ ਦਾ, ਇੱਕ ਤੀਹ ਦਾ ਤੇ ਇੱਕ ਦੂਜਾ ਵੀ ਵੀਹ ਦਾ।
ਜੀ ਜੀ।
ਤੇ ਮਤਲਬ ਸਾਹਨੇਵਾਲ ਵਾਲਿਆਂ ਨੇ ਹੀ ਇਹਨਾਂ ਨੂੰ ਜ਼ਿਆਦਾਤਰ ਫੜਿਆ ਵਾ ਇਸ ਅ, ਜਿਹੜੇ ਅਪਰਾਧ ਦੀ ਅਪਰਾਧ ਜਿਹੜੇ ਕਰ ਰਹੇ ਸੀ।
ਦੇਖੋ, ਜਿਹੜਾ ਇਹ ਇੱਕ ਅਹ, ਮੁਨੀਸ਼ ਹੈਗਾ, ਇਹ ਗਿਆਸਪੁਰੇ ਦਾ ਰਹਿਣ ਵਾਲਾ ਹੈ।
ਜੀ।
ਪਹਿਲਾਂ ਜਿਹੜੀ ਇਹ ਸਨੈਚਿੰਗ ਵਗੈਰਾ ਕਰਦਾ ਸੀਗਾ, ਉਧਰਲੇ ਪਾਸੇ ਕਰਦਾ ਸੀਗਾ, ਠੀਕ ਹੈ। ਹੁਣ ਵੀ ਇਹ ਰਹਿੰਦਾ ਉਧਰਲੇ ਪਾਸੇ ਹੀ ਹੈ, ਜਿਹੜੀ ਸਿਰਫ ਡਿਲੀਵਰੀ ਦੇਣ ਲਈ ਇੱਧਰ ਏਰੀਆ 'ਚ ਆਇਆ ਸੀਗਾ ਸਾਡੇ ਇਹ, ਤੇ ਕਸਟਮਰ ਆਪਾਂ ਕਹਿ ਸਕਦੇ ਹਾਂ ਕਿ ਉਹ ਏਰੀਆ 'ਚ ਸੀਗਾ ਤੇ ਸਾਡੀ ਟੀਮ ਨੇ ਜਿਹੜਾ ਇਹਨਾਂ ਨੂੰ ਫੜਿਆ।
ਜੀ। ਜੀ। ਤੇ ਸਰ, ਇਹ ਹੈਗੇ ਕਿਹਦੇ ਚ ਸੀਗੇ, ਆਏ ਕਿਹਦੇ ਚ ਸੀ?
ਇਹ ਬਾਈਕ ਤੇ ਸੀਗੇ ਜੀ।
ਬਾਈਕ ਤੇ।
ਜੀ।
ਸਰ, ਬਾਈਕ ਇਹਨਾਂ ਦਾ ਸੀ ਜਾਂ ਚੋਰੀ ਦਾ ਸੀ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਸਾਰਾ ਅਸੀਂ ਡੀਟੀਓ ਦਫ਼ਤਰ ਤੋਂ ਸਾਡਾ ਹੈਗਾ, ਸਾਰਾ ਆਰਟੀਓ ਦਫ਼ਤਰ ਤੋਂ ਰਿਕਾਰਡ ਲੈ ਰਹੇ ਹਾਂ।
ਠੀਕ ਹੈ ਸਰ।
ਠੀਕ ਹੈ ਸਰ, ਧੰਨਵਾਦ।